ਇਹ ਲਗਭਗ ਪੌਣੇ ਕੁ ਦਸ ਵਜੇ ਘਟਨਾ ਵਾਪਰੀ ਆ ਜਦੋਂ ਬਲਾਸਟ ਹੋਇਆ ਤੇ ਆਲੇ ਦੁਆਲੇ ਪਿੰਡਾਂ 'ਚ ਸਾਰੇ ਮਤਲਬ ਪਤਾ ਲੱਗ ਗਿਆ ਜਦੋਂ ਬਲਾਸਟ ਹੋਇਆ। ਇੰਨਾ ਧਮਾਕਾ ਇੰਨਾ ਜ਼ਬਰਦਸਤ ਸੀਗਾ ਤੇ ਸਾਰੇ ਮਤਲਬ ਚਾਰ ਪੰਜ ਪਿੰਡ ਪੈਂਦੇ ਆ, ਸਾਰੇ ਆਪਣੇ ਆਪਣੇ ਘਰਾਂ 'ਚੋਂ ਦੌੜ ਗਏ ਵੀ ਪਤਾ ਨਹੀਂ ਕੀ ਗੱਲ ਹੋਈ ਆ।
ਤੁਹਾਡੀ ਦੁਕਾਨ ਹੈ, ਇਹ ਕਿਸ ਚੀਜ਼ ਦੀ ਦੁਕਾਨ ਹੈ?
ਮੇਰੀ ਦੁਕਾਨ ਸਟੇਸ਼ਨਰੀ ਤੇ ਸਪੋਰਟਸ ਦੀ ਆ ਤੇ ਜਦੋਂ ਆਣ ਕੇ ਇੱਥੇ ਡੇਢ ਘੰਟੇ ਬਾਅਦ ਦੇਖਿਆ ਅਸੀਂ ਤਾਂ ਪਰ ਦੁਕਾਨ 'ਚ ਮਤਲਬ ਅੱਗ ਲੱਗ ਚੁੱਕੀ ਸੀਗੀ। ਪਾਣੀ ਦਾ ਪ੍ਰੈਸ਼ਰ ਮਾਰਿਆ ਫਾਇਰ ਬ੍ਰਿਗੇਡ ਦੀਆਂ ਟੀਮ ਤੇ, ਪਰ ਇਹ ਵੀ ਬਚਿਆ ਕੁਛ ਨਹੀਂ ਦੁਕਾਨ 'ਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਸਾਢੇ ਤਿੰਨ ਲੱਖ ਤੋਂ ਚਾਰ ਲੱਖ ਦੇ ਵਿੱਚ ਨੁਕਸਾਨ, ਇਸ ਤੋਂ ਜ਼ਿਆਦਾ ਹੀ ਹੋਇਆ ਆ। ਤੀਹ ਪੈਂਤੀ ਘਰ ਮਤਲਬ ਦੁਕਾਨਾਂ ਇਸ ਲਪੇਟ ਵਿੱਚ ਆ ਚੁੱਕੀਆਂ ਤੇ ਜਾਨੀ ਨੁਕਸਾਨ ਵੀ ਹੋਇਆ।
ਕਿੰਨੇ ਕੁ ਜਿਹੜੇ ਲੋਕ
ਲਗਭਗ ਪੱਚੀ ਤੋਂ ਤੀਹ ਬੰਦੇ ਜਿਹੜੇ ਝੁਲਸ ਚੁੱਕੇ ਆ।
ਕੋਈ ਤੁਹਾਡੇ ਪਰਿਵਾਰਕ ਮੈਂਬਰ ਜਾਂ ਤੁਹਾਡੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਹੀਂ, ਸਾਡਾ ਜਾਨੀ ਨੁਕਸਾਨ ਨਹੀਂ, ਕਿਉਂਕਿ ਅਸੀਂ ਘਰ ਚਲ ਗਏ ਸੀਗੇ, ਪਰ ਇੱਥੇ ਜਿਹੜੇ ਅੱਡੇ 'ਚ ਰਹਿੰਦੇ ਸੀਗੇ ਉਹਨਾਂ ਘਰਾਂ ਵਿੱਚ ਵੀ ਅੱਗ ਫੈਲੀ।
ਦੇਖੋ ਜੀ, ਖਾਲੀ ਗਰੀਬ ਕਿੱਦਾਂ ਕਰਦਾ, ਕਿੱਦਾਂ ਨਹੀਂ ਕਰਦਾ। ਹੁਣ ਤੁਸੀਂ ਆਪੇ ਦੇਖ ਲਓ ਕਿੱਦਾਂ ਵੱਡੀਆਂ ਵੱਡੀਆਂ ਦੋ ਮਸ਼ੀਨਾਂ ਰੱਖੀਆਂ, ਉਹ ਵੀ ਜਲ ਗਈਆਂ, ਇਨਵਰਟਰ ਵੀ ਜਲ ਗਿਆ, ਸਾਰਾ ਕੁਝ। ਗਰੀਬ ਨੇ ਖਾਲੀ ਕਿੱਦਾਂ ਕੀਤਾ, ਕਿੱਦਾਂ ਨਹੀਂ। ਨੁਕਸਾਨ ਦਾ ਕੋਈ ਹੱਲ ਹੋਣਾ ਚਾਹੀਦਾ ਜੀ।
ਸੋ ਜਿਹੜਾ ਰਾਤੀ ਬਲਾਸਟ ਹੋਇਆ ਹੈ, ਉਸ ਦੇ ਵਿੱਚ ਕਾਫੀ ਦੁਕਾਨਾਂ ਤੇ ਘਰ ਜਿਹੜੇ ਨੇ ਉਹ ਇਸ ਚਪੇਟ ਦੇ ਵਿੱਚ ਆਏ ਨੇ। ਸਾਡੇ ਨਾਲ ਇਸ ਵਕਤ ਅ, ਮਹਿਲਾ ਮੌਜੂਦ ਹੈ ਜਿਨ੍ਹਾਂ ਦੀ ਦੁਕਾਨ ਸੀਗੀ। ਅ, ਮੈਡਮ, ਕਿਵੇਂ ਇਹ ਸਾਰਾ ਹਾਦਸਾ ਹੋਇਆ ਔਰ ਕਿਵੇਂ ਪਤਾ ਲੱਗਾ ਤੁਹਾਨੂੰ?
ਇਹ ਲਗਭਗ ਪੌਣੇ ਕੁ ਦਸ ਵਜੇ ਘਟਨਾ ਵਾਪਰੀ ਆ ਜਦੋਂ ਬਲਾਸਟ ਹੋਇਆ ਤੇ ਆਲੇ ਦੁਆਲੇ ਪਿੰਡਾਂ 'ਚ ਸਾਰੇ ਮਤਲਬ ਪਤਾ ਲੱਗ ਗਿਆ ਜਦੋਂ ਬਲਾਸਟ ਹੋਇਆ। ਇੰਨਾ ਧਮਾਕਾ ਇੰਨਾ ਜ਼ਬਰਦਸਤ ਸੀਗਾ ਤੇ ਸਾਰੇ ਮਤਲਬ ਚਾਰ ਪੰਜ ਪਿੰਡ ਪੈਂਦੇ ਆ, ਸਾਰੇ ਆਪਣੇ ਆਪਣੇ ਘਰਾਂ ਤੋਂ ਦੌੜ ਗਏ ਵੀ ਪਤਾ ਨਹੀਂ ਕੀ ਗੱਲ ਹੋਈ ਆ, ਕਿਉਂਕਿ ਸਾਡੇ ਨੇੜੇ ਇੱਥੇ ਐਚ ਪੀ ਗੈਸ ਪਲਾਂਟ ਆ, ਫਿਰ ਅਮ, ਆਪਣੇ ਪੈਟਰੋਲ ਪੰਪ ਆ, ਵੀ ਪਤਾ ਨਹੀਂ ਲੱਗਦਾ ਸੀ ਪੈਟਰੋਲ ਪੰਪ ਤੇ ਲੱਗੀ ਆ ਜਾਂ ਐਚ ਪੀ ਗੈਸ ਵਿੱਚ ਲੱਗੀ ਆ ਨਾ। ਤੇ
ਜਿਹੜੀ ਤੁਹਾਡੀ ਦੁਕਾਨ ਹੈ, ਇਹ ਕਿਸ ਚੀਜ਼ ਦੀ ਦੁਕਾਨ ਹੈ?
ਮੇਰੀ ਦੁਕਾਨ ਸਟੇਸ਼ਨਰੀ ਤੇ ਸਪੋਰਟਸ ਦੀ ਆ ਤੇ ਜਦੋਂ ਆਣ ਕੇ ਇੱਥੇ ਡੇਢ ਘੰਟੇ ਬਾਅਦ ਦੇਖਿਆ ਅਸੀਂ ਤਾਂ ਪਰ ਦੁਕਾਨ 'ਚ ਮਤਲਬ ਅੱਗ ਲੱਗ ਚੁੱਕੀ ਸੀਗੀ। ਪਾਣੀ ਦਾ ਪ੍ਰੈਸ਼ਰ ਮਾਰਿਆ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਤੇ ਪਰ ਇਹ ਵੀ ਬਚਿਆ ਕੁਛ ਨਹੀਂ ਦੁਕਾਨ 'ਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਸਾਢੇ ਤਿੰਨ ਲੱਖ ਤੋਂ ਚਾਰ ਲੱਖ ਦੇ ਵਿੱਚ ਨੁਕਸਾਨ, ਇਸ ਤੋਂ ਜ਼ਿਆਦਾ ਹੀ ਹੋਇਆ ਆ। ਮਤਲਬ ਜਦੋਂ ਦੁਕਾਨ ਦੋ ਮਹੀਨੇ ਪਹਿਲਾਂ ਸਟਾਰਟ ਕੀਤੀ ਸੀ, ਉਦੋਂ ਇੰਨੇ ਕੁ ਦਾ ਸਮਾਨ ਪਾਇਆ ਸੀਗਾ, ਬਾਕੀ ਡੇਲੀ ਆਉਂਦਾ ਹੀ ਸੀਗਾ।
ਅੱਛਾ, ਜੇ ਅਗਰ ਅਸੀਂ ਗੱਲ ਕਰੀਏ ਵੀ ਤੁਹਾਡੇ ਨਾਲ ਦੀਆਂ ਦੁਕਾਨਾਂ ਨੇ, ਘਰ ਨੇ, ਉਹ ਕਿੰਨੇ ਕਿਸ ਜਿਹੜੀ ਅੱਗ ਦੇ ਚਪੇਟ ਦੇ ਵਿੱਚ ਆਏ ਨੇ?
ਲਗਭਗ ਤੀਹ ਪੈਂਤੀ ਘਰ ਮਤਲਬ ਦੁਕਾਨਾਂ ਇਸ ਲਪੇਟ ਵਿੱਚ ਆ ਚੁੱਕੀਆਂ ਤੇ ਜਾਨੀ ਨੁਕਸਾਨ ਵੀ ਹੋਇਆ।
ਕਿੰਨੇ ਕੁ ਜਿਹੜੇ ਲੋਕ
ਲਗਭਗ ਪੱਚੀ ਤੋਂ ਤੀਹ ਬੰਦੇ ਜਿਹੜੇ ਝੁਲਸ ਚੁੱਕੇ ਆ ਤੇ ਉਹਦੇ ਵਿੱਚੋਂ ਮਤਲਬ ਦੋ ਜਾਂ ਤਿੰਨ ਦੀ ਡੈਥ ਹੋ ਚੁੱਕੀ ਆ।
ਤੇ ਅਜੇ ਅਸੀਂ ਗੱਲ ਕਰੀਏ ਵੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ, ਕੁਝ ਕੀ ਮੰਗ ਕਰਨਾ ਚਾਹੁੰਦੇ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਆ, ਉਹਦੀ ਭਰਪਾਈ ਕੀਤੀ ਜਾਵੇ।
ਤੁਹਾਡੇ ਨਾਲ ਆ ਕੇ ਕਿਸੇ ਨੇ ਗੱਲਬਾਤ ਕੀਤੀ, ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਜਾਂ
ਰਾਤੀ ਆਏ ਸੀਗੇ, ਪਰ ਉਦੋਂ ਅਹ, ਅੱਗ ਦਾ ਪ੍ਰੈਸ਼ਰ ਹੀ ਇੰਨਾ ਸੀਗਾ ਵੀ ਉਹ ਬਸ ਦੇਖ ਕੇ ਚਲ ਗਏ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ।
ਕੋਈ ਤੁਹਾਡੇ ਪਰਿਵਾਰਕ ਮੈਂਬਰ ਜਾਂ ਤੁਹਾਡੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਹੀਂ, ਸਾਡਾ ਜਾਨੀ ਨੁਕਸਾਨ ਨਹੀਂ, ਕਿਉਂਕਿ ਅਸੀਂ ਘਰ ਚਲ ਗਏ ਸੀਗੇ, ਪਰ ਇੱਥੇ ਜਿਹੜੇ ਅੱਡੇ 'ਚ ਰਹਿੰਦੇ ਸੀਗੇ ਉਹਨਾਂ ਘਰਾਂ ਵਿੱਚ ਵੀ ਅੱਗ ਫੈਲੀ ਆ।
ਕੀ ਨਾਮ ਤੁਹਾਡਾ?
ਜਸਵੰਤ ਕੌਰ।
ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਉਹ ਇੱਥੇ ਜਿਨ੍ਹਾਂ ਦੀਆਂ ਦੁਕਾਨਾਂ ਇਸ ਅੱਗ ਦੀ ਚਪੇਟ ਦੇ ਵਿੱਚ ਆਈਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਡਮ, ਤੁਹਾਡੀ ਵੀ ਇੱਥੇ ਦੁਕਾਨ ਸੀ?
ਨਹੀਂ, ਸਾਡੀ ਦੁਕਾਨ ਨਹੀਂ, ਇਹ ਸਾਡੇ ਸਾਡੇ ਪਿੰਡ ਦਿਆਂ ਨੇ ਦੁਕਾਨ ਇਹ ਪਾਈ ਸੀਗੀ।
ਅੱਛਾ ਜੀ, ਤੇ ਤੁਹਾਡੇ ਪਿੰਡ ਦੇ ਵਿੱਚ ਵੀ ਅੱਗ ਪਹੁੰਚੀ ਹੈ?
ਹਾਂਜੀ। ਨਹੀਂ, ਸਾਡੇ ਪਿੰਡ ਨਹੀਂ, ਸਾਡਾ ਪਿੰਡ ਪਾਦੋਵਾਲ ਹੈ।
ਅੱਛਾ ਅੱਛਾ, ਮਤਲਬ ਤੁਸੀਂ
ਹਾਂਜੀ।
ਹਾਂਜੀ, ਸਾਡੇ ਭਰਾ ਦੀ
ਸੋ ਅ, ਇੱਕ-
ਸਾਡੇ ਭਰਾ ਦੀ ਆ ਦੁਕਾਨ। ਦੇਖੋ ਜੀ, ਖਾਲੀ ਗਰੀਬ ਕਿੱਦਾਂ ਕਰਦਾ, ਕਿੱਦਾਂ ਨਹੀਂ ਕਰਦਾ। ਹੁਣ ਤੁਸੀਂ ਆਪੇ ਦੇਖ ਲਓ ਕਿੱਦਾਂ ਵੱਡੀਆਂ ਵੱਡੀਆਂ ਦੋ ਮਸ਼ੀਨਾਂ ਰੱਖੀ, ਉਹ ਵੀ ਜਲ ਗਈਆਂ, ਇਨਵਰਟਰ ਵੀ ਜਲ ਗਿਆ, ਸਾਰਾ ਕੁਝ। ਗਰੀਬ ਨੇ ਖਾਲੀ ਕਿੱਦਾਂ ਕੀਤਾ, ਕਿੱਦਾਂ ਨਹੀਂ। ਨੁਕਸਾਨ ਦਾ ਕੋਈ ਹੱਲ ਹੋਣਾ ਚਾਹੀਦਾ ਜੀ।
ਅੱਛਾ, ਤੁਹਾਡੇ ਤੁਹਾਡੇ ਪਰਿਵਾਰ ਪਰਿਵਾਰਿਕ ਮੈਂਬਰ ਚੋਂ ਕੋਈ?
ਹਾਂਜੀ, ਤੁਸੀਂ ਸਾਡਾ ਭਰਾ ਹੀ ਆ, ਭਰਾ ਦੀ ਆ, ਉਹ ਭਰਜਾਈ ਆ ਸਾਡੀ ਖੜੀ।
ਦੁਕਾਨ ਤੁਹਾਡੇ ਭਰਜਾਈ?
ਹਾਂਜੀ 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 ਅਜੇ ਦੋ ਕੁ ਮਹੀਨੇ ਹੋਏ ਪਾਈ ਨੂੰ।
ਅੱਛਾ, ਕਿਸ ਕਿ ਅ, ਕਿਸੇ ਸਰਕਾਰੀ ਨੁਮਾਇੰਦੇ ਨੇ ਜਾਂ ਸਰਕਾਰ ਨੇ ਜਾਂ ਅ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ ਪੁੱਛਿਆ ਕੁਛ?
ਆਹੋ, ਪੁੱਛਦੇ ਏਦਾਂ ਹੀ ਆ, ਵੀਡੀਓ ਬਣਾਈ ਜਾਂਦੇ ਆ, ਕਰੀ ਜਾਂਦੇ ਆ। ਉਹ ਤਾਂ ਚਲੋ ਹੁਣ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਸਰਕਾਰ ਨੂੰ ਕੁਛ ਦੇਣਾ ਚਾਹੀਦਾ ਜਿੰਨਾ ਕੁ ਖਰਚਾ ਵਰਚਾ ਉਹਨਾਂ ਦਾ ਹੋਏ ਆ।
ਹੂੰ ਹੂੰ
ਕਿਤੇ ਚੀਜ਼ਾਂ ਐਵੇਂ ਥੋੜੀ ਭਾਜੀ ਬਣਦੀ ਆ, ਠੀਕ ਹੈ ਨਾ? ਬੜੀ ਮਿਹਨਤ ਨਾਲ ਬਣਾਉਂਦੇ ਆ, ਪਰ ਗਰੀਬ ਦੇ ਸਾਰਿਆਂ ਦੇ ਨੁਕਸਾਨ ਹੋਇਆ ਜੀ। ਹਾਂਜੀ, ਤੁਸੀਂ ਆਪ ਦੇਖ ਲਓ।
ਸੋ ਸੋ ਤੁਸੀਂ ਗੱਲਬਾਤ ਸੁਣੀ ਹੈ ਪੂਰੀ, ਜਿਹੜੇ ਇੱਥੇ ਦੇ ਨਿਵਾਸੀ ਨੇ ਜਾਂ ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਵਿੱਚ ਕਾਫੀ ਜਿਹੜਾ ਹੈ ਉਹ ਅ, ਜਿਹੜੇ ਅ, ਉਹ ਉਦਾਸ ਨੇ ਉਹ, ਕਿਉਂਕਿ ਕਾਫੀ ਜਿਹੜਾ ਹੈ ਲੱਖਾਂ ਰੁਪਇਆ ਲਗਾ ਕੇ ਉਹ ਦੁਕਾਨ ਪਾਉਂਦੇ ਨੇ ਔਰ ਅ, ਰੋਜ਼ਗਾਰ ਤਾਂ ਪਹਿਲਾਂ ਹੀ ਨਹੀਂ ਹੈ। ਜਦੋਂ ਅਜਿਹੇ ਹਾਦਸੇ ਹੋ ਜਾਂਦੇ ਹਨ ਤਾਂ ਉਹਨਾਂ ਦੇ ਵਿੱਚ ਜਿਹੜਾ ਕਾਫੀ ਨੁਕਸਾਨ ਹੁੰਦਾ ਹੈ। ਔਰ ਅ, ਜਿਹੜੇ ਮੈਂ ਤੁਹਾਨੂੰ ਫਿਰ ਤਸਵੀਰਾਂ ਦਿਖਾਉਣਾ ਚਾਹਾਂਗਾ, ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਭਿਆਨਕ ਜਿਹੜੀ ਅੱਗ ਹੋਵੇਗੀ, ਕਿਉਂਕਿ ਜਿਹੜਾ ਹੈ ਅ, ਬਿਲਕੁਲ ਜਿਹੜੀ ਇੱਥੇ ਬਿਜਲੀ ਦਾ ਜਿਹੜਾ ਹੈ ਉਹ ਅ, ਜਿਹੜੀ ਅੱਗ ਲੱਗਣ ਕਰਕੇ ਸਾਰਾ ਕੁਝ ਉੜ ਗਿਆ ਸੀਗਾ ਔਰ ਜਿਸ ਕਾਰਨ ਹੈ ਕਾਫੀ ਨੁਕਸਾਨ ਹੋਇਆ ਹੈ ਔਰ ਇਹ ਅੰਦਰ ਸਾਰਾ ਸਮਾਨ ਜਿਹੜਾ ਹੈ ਜਲ ਕੇ ਸੁਆਹ ਹੋ ਗਿਆ ਹੈ। ਅਗਰ ਸਮਾਨ ਦਾ ਇਹ ਹਾਲ ਹੈ, ਕਿਉਂਕਿ ਬਾਹਰ ਦੀ ਜਿਹੜੇ ਲੋਹੇ ਦੇ ਸ਼ਟਰ ਲੱਗੇ ਹੋਏ ਸਨ, ਜਦ ਉਹਨਾਂ ਦੇ ਅੰਦਰ ਪਿਆ ਸਮਾਨ ਦਾ ਹਾਲਾਤ ਇਹ ਹੋਇਆ ਹੈ ਤਾਂ ਜਿਹੜੇ ਅ, ਜਿਹੜੇ ਅ, ਆਮ ਲੋਕ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਦਾ ਕੀ ਹਾਲਾਤ ਹੋਇਆ ਹੋਵੇਗਾ, ਔਰ ਤੁਸੀਂ ਇਹ ਜਿਹੜੀਆਂ ਤਸਵੀਰਾਂ ਨੇ ਉਹ ਦੇਖ ਕੇ ਅ, ਅੰਦਾਜ਼ਾ ਲਗਾ ਸਕਦੇ ਹੋ।